ਇਹ ਖਬਰ ਹੁਣ ਜਿਹੜੀ ਨੈਸਟ ਇਨਵੈਸਟੀਗੇਸ਼ਨ ਅਸੀਂ ਜਾਰੀ ਰੱਖੀ ਹੋਈ ਹੈ ਤੇ ਇਸ ਦੇ ਵਿੱਚ ਜਿਹੜੀ ਦੋਸ਼ੀ ਅ ਦੋਸ਼ਣ ਰੁਪਿੰਦਰ ਕੌਰ ਉਹਨੂੰ ਹੀ ਗ੍ਰਿਫਤਾਰ ਕਰ ਚੁੱਕੇ ਆ ਤੇ ਜਿਹੜਾ ਦੋਸ਼ੀ ਜਿਹੜਾ ਹਰ ਕਮਲਪ੍ਰੀ ਤੇ ਬੱਲੂ ਵਾਲੇ ਦਾ ਉਹ ਮੌਕੇ ਤੋਂ ਭੱਜ ਗਿਆ ਸੀ ਇਸ ਵਾਰਦਾਤ ਤੋਂ ਅੰਜਾਮ ਦੇਣ ਤੋਂ ਬਾਅਦ ਉਹਨੂੰ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਹੁਣ ਆਇਆ ਹੈ ਵੀ ਇਹ ਮਟਰ ਜਿਹੜਾ ਕੀਤਾ ਗਿਆ ਹੈ ਇਹ ਪ੍ਰੇਮ ਸੰਬੰਧਾਂ ਨੂੰ ਚੱਲਦੇ ਹੋਏ ਮਟਰ ਹੋਇਆ ਹੈ ਜਿਹੜਾ ਗਵਿੰਦਰ ਸਿੰਘ ਹੈ ਉਸ ਦੀ ਉਸ ਦੀ ਮੈਰਿਜ ਵੀ ਸਤੇ ਨੂੰ ਰੁਪਿੰਦਰ ਕੌਰ ਵਾਸੀ 올ਡ ਕੈਂਟ ਰੋਡ ਨਾਲ ਜਿਹੜੀ ਫਰੀ ਕੋਡ ਰਹਿਣ ਵਾਲੀ ਸੋਨ ਦੇ ਨਾਲ ਉਹ ਵੀ ਸੀ ਮੈਰਿਜ ਤੇਜ ਦੇ ਵਿੱਚ ਤੇ ਇਸ ਦੇ ਇਸ ਦੌਰਾਨ ਹੀ ਉੱਥੇ ਕੈਨੇਡਾ ਦੇ ਵਿੱਚ ਦੋਸ਼ੀ ਹਰ ਕਮਲਪ੍ਰੀਤ ਜੋ ਬੱਲੂਆਂ ਬਠਿੰਡਾ ਰਹਿਣ ਵਾਲਾ ਸੀ ਉਸ ਦਿਨ ਨਾਲ ਇਹਦਾ ਮੇਲ ਮਲਾਪ ਹੋ ਗਿਆ ਸੀ ਤੇ ਉਹ ਵੀ ਥੋੜਾ ਪੋਰਟ ਹੋ ਕੇ ਵਾਪਸ ਆ ਗਿਆ ਸੀ ਤੇ ਇਹਨਾਂ ਦਾ ਆਪਸ ਦੇ ਵਿੱਚ ਰਿਲੇਸ਼ਨ ਚੱਲ ਰਹੇ ਸੀ ਨਮਸਕਾਰ ਜੀ ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੈਰੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੁਖਣਵਾਲਾ ਨਾਲ ਸੰਬੰਧਿਤ 30 ਸਾਲਾਂ ਦੇ ਨੌਜਵਾਨ ਗੁਰਵਿੰਦਰ ਸਿੰਘ ਦੇ ਕਤਲ ਮਾਮਲੇ ਵਿੱਚ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਹੈ ਉਹਨਾਂ ਦੱਸਿਆ ਹੈ ਕਿ ਇਸ ਕਤਲ ਦਾ ਕਾਰਨ ਪ੍ਰੇਮ ਸਬੰਧ ਬਣੇ ਹਨ ਤੇ ਇਸ ਮਾਮਲੇ ਦੇ ਵਿੱਚ ਗੁਰਵਿੰਦਰ ਸਿੰਘ ਦੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਡੀਐਸਪੀ ਸਰਦਾਰ ਤਰਲੋਚਨ ਸਿੰਘ ਦੇ ਦੱਸਣ ਅਨੁਸਾਰ ਗੁਰਵਿੰਦਰ ਸਿੰਘ ਦੀ ਪਤਨੀ ਕੈਨੇਡਾ ਗਈ ਹੋਈ ਸੀ ਤੇ ਉੱਥੇ ਉਸ ਦਾ ਬਠਿੰਡਾ ਜ਼ਿਲ੍ਹੇ ਨਾਲ ਸੰਬੰਧਿਤ ਬੱਲੂਆਣਾ ਪਿੰਡ ਦੇ ਇੱਕ ਨੌਜਵਾਨ ਨਾਲ ਮੇਲਮਲਾਪ ਹੁੰਦਾ ਹੈ ਤੇ ਫਿਰ ਇਹ ਦੋਨੇ ਉੱਥੋਂ ਡਿਪੋਰਟ ਹੋ ਜਾਂਦੇ ਆ ਤੇ ਇੱਥੇ ਆ ਕੇ ਇਹਨਾਂ ਦਾ ਮੇਲਮਲਾਪ ਜਾਰੀ ਰੱਖਿਆ ਉਹਨਾਂ ਦੱਸਿਆ ਹੁਣ ਇਹਨਾਂ ਨੇ ਗੁਰਵਿੰਦਰ ਸਿੰਘ ਨੂੰ ਰਸਤੇ 'ਚੋਂ ਹਟਾਉਣ ਦੇ ਲਈ ਉਸ ਦਾ ਕਤਲ ਕਰ ਦਿੱਤਾ ਹੈ ਉਹਨਾਂ ਦੱਸਿਆ ਕਿ ਗੁਰਵਿੰਦਰ ਸਿੰਘ ਦੀ ਲਾਸ਼ ਘਰੋਂ ਛੱਤ ਤੋਂ ਮਿਲੀ ਆ ਜਿਸ ਦਾ ਕਿ ਸ਼ੱਕ ਕੀਤਾ ਜਾ ਰਿਹਾ ਹੈ ਕਿ ਗਲਾ ਦਬਾ ਕੇ ਹੱਤਿਆ ਕੀਤੀ ਗਈ ਹੈ ਆਓ ਹੋਰ ਸੁਣਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਸਰਦਾਰ ਤਰਲੋਚਨ ਸਿੰਘ ਸਾਡੇ ਫਰੀਕੋਟ ਸਦਰ ਦਾ ਪਿੰਡ ਸੁਖਰਵਾਲਾ ਵਿਖੇ ਬੀਤੀ ਰਾਤ ਨੂੰ 28 ਦੀ ਰਾਤ ਨੂੰ ਇੱਕ ਗੁਰਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਸੁਖਰਵਾਲੇ ਦਾ ਮਰਡਰ ਹੋਇਆ ਹੈ ਸਾਡੇ ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਆਇਆ ਹੈ ਵੀ ਇਹ ਮਟਰ ਜਿਹੜਾ ਕੀਤਾ ਗਿਆ ਹੈ ਇਹ ਪ੍ਰੇਮ ਸੰਬੰਧਾਂ ਨੂੰ ਚੱਲਦੇ ਹੋਏ ਮਟਰ ਹੋਇਆ ਹੈ ਜਿਹੜਾ ਗਵਿੰਦਰ ਸਿੰਘ ਹੈ ਉਸ ਦੀ ਉਸ ਦੀ ਮੈਰਿਜ ਵੀ ਇਸ ਸਟੇਜ ਨੂੰ ਰੁਪਿੰਦਰ ਕੌਰ ਵਾਸੀ 올ਡ ਕੈਂਟ ਰੋਡ ਨਾਲ ਜਿਹੜੀ ਫਰੀ ਕੋਡ ਦੇਣ ਵਾਲੀ ਸੋਹਣ ਦੇ ਨਾਲ ਹੋਈ ਸੀ ਮੈਰਿਜ ਤੇਈ ਦੇ ਵਿੱਚ ਤੇ ਇਸ ਦੇ ਕਿਸੇ ਨਾਲ ਉਸ ਤੋਂ ਬਾਅਦ ਇਹ ਕੈਨੇਡਾ ਚਲੀ ਗਈ ਸੀ ਮੈਰਿਜ ਤੋਂ ਬਾਅਦ ਤੇ 24 ਚ ਵਾਪਸ ਆ ਜਾਂਦੀ ਹੈ ਉੱਥੋਂ ਰਿਪੋਰਟ ਕੀਤਾ ਜਾਂਦਾ ਇਹਨੂੰ ਤੇ ਇਸ ਦੇ ਇਸ ਦੌਰਾਨ ਹੀ ਉੱਥੇ ਕੈਨੇਡਾ ਦੇ ਵਿੱਚ ਦੋਸ਼ੀ ਹਰ ਕਮਲਪ੍ਰੀਤ ਜੋ ਬੱਲੂ ਹਨ ਬਠਿੰਡਾ ਰਹਿਣ ਵਾਲਾ ਸੀ ਉਸ ਦਿਨ ਨਾਲ ਇਹਦਾ ਮੇਲ ਮਲਾਪ ਹੋ ਗਿਆ ਸੀ ਉਹ ਵੀ ਉਥੋਂ ਡਿਪੋਰਟ ਹੋ ਕੇ ਵਾਪਸ ਆ ਗਿਆ ਸੀ ਤੇ ਇਹਨਾਂ ਦਾ ਆਪਸ ਦੇ ਵਿੱਚ ਰਿਲੇਸ਼ਨ ਚੱਲ ਰਿਹਾ ਸੀ ਤੇ ਜਿਹੜਾ ਬੀਤੀ ਰਾਤ ਇਹਨਾਂ ਨੇ ਕਾਫੀ ਟਾਈਮ ਤੋਂ ਇਹ ਸੋਚ ਰਹੇ ਵੀ ਇਹਨੂੰ ਕਿਸ ਕਿਸ ਤਰ੍ਹਾਂ ਅਸੀਂ ਮੌਦੇ ਕਾਰਡ ਉਤਾਰ ਕੇ ਤੇ ਆਪ ਇਕੱਠੇ ਰਹਿਣਾ ਸ਼ੁਰੂ ਕਰੀਏ ਤੇ ਇਹਨਾਂ ਨੇ ਰਾਤ ਨੂੰ ਇਸ ਵਾਅਦੇ ਨੂੰ ਅੰਜਾਮ ਦਿੱਤਾ ਤੇ ਇਹਨਾਂ ਦੇ ਹੁਣ ਪਰਿਵਾਰਾਂ ਦੇ ਇਹਦੇ ਅਸੀਂ ਜਿਹੜਾ 302 ਦੇ ਵਿੱਚ ਫ੍ਰੀ ਕੋਡ 70 ਵਿਖੇ ਮਕਦਮਾ ਦਰਜ ਕਰ ਲਿਆ ਹੈ ਹੁਣ ਜਿਹੜੀ ਨੈਸਟ ਇਨਵੈਸਟੀਗੇਸ਼ਨ ਅਸੀਂ ਜਾਰੀ ਰੱਖੀ ਹੋਈ ਹੈ ਤੇ ਇਸ ਦੇ ਵਿੱਚ ਜਿਹੜੀ ਦੋਸ਼ੀ ਅ ਦੋਸ਼ਣ ਰੁਪਿੰਦਰ ਕੌਰ ਉਹਨੂੰ ਹੀ ਗ੍ਰਿਫਤਾਰ ਕਰ ਚੁੱਕੇ ਆ ਤੇ ਜਿਹੜਾ ਦੋਸ਼ੀ ਜਿਹੜਾ ਹਰ ਕਮਲਪ੍ਰੀ ਤੇ ਬੱਲੂ ਵਾਲੇ ਦਾ ਉਹ ਮੌਕੇ ਤੋਂ ਭੱਜ ਗਿਆ ਸੀ ਇਸ ਵਾਰਦਾਤ ਦਾ ਅੰਜਾਮ ਦੇਣ ਤੋਂ ਬਾਅਦ ਉਹਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ ਤੇ ਹੁਣ ਤੱਕ ਦੇ ਸਾਡੇ ਜਿਹੜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਇਹਦੇ ਵਿੱਚ ਮੇਨ ਜਿਹੜਾ ਮੁੱਖ ਕਾਰਨ ਹੈ ਉਹ ਪ੍ਰੇਮ ਸੰਬੰਧ ਦਾ ਹੋਣਾ ਪਾਇਆ ਗਿਆ ਇਸ ਤਰ੍ਹਾਂ ਹੋ ਰਿਹਾ ਹੈ ਜੀ ਇੱਚੀ ਨਾ ਹੋ ਰਹਿ ਇਹ ਜਿਹੜੀ ਹੁਣ ਜਿਹੜਾ ਇਸ ਦੀ ਜਿਹੜੀ ਡੈੱਡ ਬੋਡੀ ਸਾਨੂੰ ਉੱਤੇ ਛੱਤ ਤੇ ਮਿਲੀ ਤੇ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਇਹਨਾਂ ਦਾ ਉਹ ਮਾਰਨ ਟਾਈਮ ਜਿਹੜਾ ਅਥੋਂ ਪਈ ਹੋਈ ਹੈ ਨਹੀਂ ਤੇ ਇਸ ਨੂੰ ਕੋਈ ਕਿਸੇ ਚੀਜ਼ ਨਾਲ ਦਬਾ ਕੇ ਜਿਹੜਾ ਸਾਹ ਕੁੱਟ ਕੇ ਦੀ ਸਾਨੂੰ ਇਸ ਤਰ੍ਹਾਂ ਹਰੇ ਕੋਈ ਕੋਈ ਤੇਜ ਹਥਿਆਰ ਜਾਂ ਕਿਸੇ ਇਹੋ ਜਿਹੀ ਚੀਜ਼ ਦੀ ਵਰਤੋਂ ਨਹੀਂ ਕੀਤੀ ਗਈ ਤੇ ਸਾਹ ਦਬਾ ਕੇ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਇਸ ਤਰ੍ਹਾਂ ਹੁਣ ਜਿਹੜੀ ਨੈਸਟ ਇਨਵੈਸਟੀਗੇਸ਼ਨ ਅਸੀਂ ਜਾਰੀ ਰੱਖੀ ਹੋਈ ਹੈ ਤੇ ਇਸ ਦੇ ਵਿੱਚ ਜਿਹੜੀ ਦੋਸ਼ੀ ਅੰਦੋਸ਼ ਨੇ ਰੁਪਿੰਦਰ ਕੌਰ ਉਹਨਾਂ ਹੀ ਗ੍ਰਿਫਤਾਰ ਕਰ ਚੁੱਕੇ ਆ ਤੇ ਜਿਹੜਾ ਦੋਸ਼ੀ ਜਿਹੜਾ ਹਰ ਕਮਲਪ੍ਰੀ ਤੇ ਬੱਲੂ ਵਾਲੇ ਦਾ ਉਹ ਮੌਕੇ ਤੋਂ ਭੱਜ ਗਿਆ ਸੀ ਇਸ